ਅੱਜ ਆਪਣੇ ਝੋਨੇ ਦੀ ਪਹਿਲੀ ਕਿਸ਼ਤ ਸਪਰੇਅ ਦੀ ਸ਼ੁਰੂ, ਇੱਕ ਸੌ ਇਕੱਤੀ ਝੋਨੇ ਨੂੰ। ਇੱਕ ਆਪਣੀ ਹੋ ਗਈ ਆ ਤੇਲੇ ਤੋਂ, ਗਾਲੇ ਤੋਂ, ਕੀੜੀ ਤੋਂ, ਤੇ ਆ ਆਪਣਾ ਆ ਗਿਆ ਵਾ ਜਿਹੜਾ ਸਟਿੱਕਰ ਜਿਹਾ ਹੁੰਦਾ, ਤੇ ਆ ਆਪਾਂ ਨੂੰ ਡੈਮ ਡੈਮੋ ਆਈ ਆ ਡਾਮਾ ਕੰਪਨੀ ਦੀ ਕੀੜੀ ਵਾਲੀ। ਇਹਦਾ ਵੱਖਰਾ ਰਿਜ਼ਲਟ ਤੁਹਾਨੂੰ ਦੱਸਾਂਗੇ। ਇਹ ਚਾਰ ਦਵਾਈਆਂ ਹੁਣ ਇਸ ਟਾਈਮ ਆ ਤਿੰਨ ਆ ਚਾਰ ਪੈਣ ਡਈਆਂ ਵਾ, ਤੇ ਇਹਦਾ ਆਪਣਾ ਰਿਜ਼ਲਟ ਆਪਾਂ ਨੂੰ ਡੈਮੋ ਆਈ ਆ, ਇਹਦਾ ਵੱਖਰਾ ਤੁਹਾਨੂੰ ਦੱਸਾਂਗੇ ਕਿ ਖੱਤੇ ਨੂੰ ਕਰਕੇ ਵੀ ਕੀ ਰਿਜ਼ਲਟ ਕੀ ਨਹੀਂ।
ਭਰਾ ਲਿਆ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਮੇਰੇ ਵੀਰ ਫੇਸਬੁੱਕ ਫੈਮਿਲੀ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਆਪਣੇ ਭਤੀਜੇ ਦਾ ਪੇਜ ਆ ਫੇਸਬੁੱਕ YouTube ਤੇ, ਕਿਹੜਾ ਵੀਰ ਆਪਣਾ?
ਹਰਜੀਵਨ ਸੰਧੂ ਵਲੌਗ।
ਹਰਜੀਵਨ ਸੰਧੂ ਬਲੌਗ। ਮੇਰੇ ਵੀਰ ਸਾਰੇ ਵੀਰਾਂ ਨੂੰ ਰਿਕਵੈਸਟ ਵਾ ਵੀ ਅੱਜ ਆਪਣੇ ਵੀਰ ਦੀ ਵੱਧ ਤੋਂ ਵੱਧ ਇਹਦੀ ਸਪੋਰਟ ਕਰਨੀ ਆ, ਇਹਦੇ ਸਬਸਕ੍ਰਾਈਬ ਵਧਾਉਣੇ ਆ, ਇਹਨੂੰ ਵਾਚ ਟਾਈਮ ਵਧਾਈਏ, ਇਹਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤਾਂ ਜੋ ਇਹਨੂੰ ਵੀ ਜਿਹੜਾ ਵਾ ਉਤਸ਼ਾਹ ਮਿਲੇ ਤੇ ਤੁਹਾਡੇ ਨਾਲ ਚੰਗੀਆਂ ਚੰਗੀਆਂ ਵੀਡੀਓ ਲਿਆ ਕੇ ਪਾਵੇ ਤੇ ਇਹ ਜਿਹੜੇ ਇਹਦੇ ਚੈਨਲ ਦੀ ਗਰੋਥ ਆ ਉਹਨੂੰ ਹੋਰ ਮੇਨਟੇਨ ਕੀਤਾ ਜਾਵੇ। ਅੱਜ ਪਿੱਕੇ ਦੇ ਟਾਇਰ ਦੇ ਵਿੱਚ ਵੱਜ ਗਿਆ ਕੱਚ, ਪੈਂਚਰ ਹੋ ਗਿਆ।
ਭਲਾ ਹੋਵੇ ਭਾਜੀ, ਬਾਪੂ ਮਿਹਰ ਕਰੇ ਗੁਰੂ ਨਾਨਕ ਤੇਰੇ ਬੱਚਿਆਂ ਨੂੰ ਦੇਸਾਂ ਪ੍ਰਦੇਸਾਂ 'ਚ ਬਾਪੂ ਪੱਕਿਆ ਕਰੇ।
ਹਾਂ, ਹਾਰਨ ਹਾਰਨ।
ਹਾਂਜੀ, ਆਵੇ ਹੋਰ ਨਹੀਂ ਕੋਈ ਚੱਲਣ। ਪੰਜ ਹਜ਼ਾਰ ਲਾਏ।
ਇਹ ਪੰਜ ਹਜ਼ਾਰ ਨੂੰ ਸਕਾਰਪੀਓ ਗੱਡੀ ਦੇ ਹਾਰਨ ਇਹ ਬਾਬਾ ਨਾਨਕ ਦਿੰਦਾ ਦੇ ਲੈਂਦੇ ਥੱਕ ਪਾਏ, ਉਹ ਦਿੰਦਾ ਨਹੀਂ ਥੱਕਦਾ, ਆਪਾਂ ਲੈਂਦੇ ਥੱਕ ਜਾਂਦੇ ਆ, ਉਹ ਦਿੰਦਾ ਨਹੀਂ ਥੱਕਦਾ ਗੁਰੂ ਨਾਨਕ।
ਹੂੰ
ਉਹ ਬੜਾ ਬੇਅੰਤ ਵਾ। ਸੋਲਾਂ ਤਰੀਕ ਸ਼ੁੱਕਰਵਾਰ ਸੰਗਰਾਂਦ ਆ, ਉੱਨੀ ਤਰੀਕ ਸੋਮਵਾਰ ਨੂੰ ਰੱਖਣ ਪੁੰਨਿਆ ਵਾ, ਤਿੰਨ ਤਰੀਕ ਨੂੰ ਮੱਸਿਆ ਤੇ ਸਾਧ ਉਤਰਨੇ ਆ, ਸਤਾਰਾਂ ਤਰੀਕ ਨੂੰ ਸੰਗਰਾਂਦ ਆ, ਸਤਾਰਾਂ ਤਰੀਕ ਨੂੰ ਪੁੰਨਿਆ ਸੋਮਵਾਰ ਨੂੰ।
ਹੂੰ
ਗੋਇੰਦਵਾਲ ਦਾ ਮੇਲਾ ਅੱਸੂ ਚ ਆਉਣਾ, ਬਾਬੇ ਬੁੱਢੇ ਦਾ ਮੇਲਾ ਅੱਸੂ ਚ ਆਉਣਾ ਤੇ ਬਾਬੇ ਨਾਨਕ ਦਾ ਮੇਲਾ ਕੱਤੇ ਚ ਆਉਣਾ ਤੇ ਬਾਬੇ ਬਕਾਲੇ ਦਾ ਮੇਲਾ ਭਾਦੋਂ ਚ ਆਉਣਾ, ਬਾਪੂ ਦੀ ਕਿਰਪਾ ਨਾਲ। ਵੇਲਾ ਮੈਂ ਤੈਨੂੰ ਕਿੰਨੇ ਕੁ ਦੱਸ ਦਿੰਦਾ ਬਾਪੂ ਦੀ ਕਿਰਪਾ ਨਾਲ।
ਵੇਲਾ ਇਹ ਇਹ ਬਾਬਾ ਜੰਤਰੀ ਆ। ਇਹ ਇੱਕ ਐਡੀ ਸਖਤ ਡਿਊਟੀ ਆ ਵੀ ਇਹਦੇ ਕਰਕੇ ਮੈਨੂੰ ਜਾਣਾ ਪੈਂਦਾ, ਕਿਉਂਕਿ ਉੱਥੇ ਆਪਣੇ ਬੰਦੇ ਆ, ਬਈਏ ਆ ਦੋ ਤਿੰਨ, ਉਹਨਾਂ ਦਾ ਰੋਟੀ ਪਾਣੀ, ਕੁੱਤੇ ਆ, ਸਾਰਿਆਂ ਦਾ ਰੋਟੀ ਪਾਣੀ ਉੱਥੇ ਪਹੁੰਚਾਉਣਾ ਪੈਂਦਾ ਅਤੇ ਰੋਜ਼ ਦਾ ਡੇਲੀ ਰੂਟੀਨ ਦੇ ਵਿੱਚ ਪਾਰ ਜਾਣਾ ਹੀ ਜਾਣਾ। ਅਸੀਂ ਪਾਰ ਮੇਰੇ ਵੀਰ ਅੱਜ ਬਹੁਤ ਵਧੀਆ ਲੱਗਾ ਆਪਾਂ ਨੂੰ। ਇੱਕ ਵੀਰ ਆਪਣੇ ਗੱਲ ਕਾਹਦੀ ਵੀ ਆਪਣਾ ਵੀਰ ਬਲੌਗ ਵੇਂਦਾ, ਛੋਟਾ ਬੱਚਾ ਭਤੀਜਾ ਵਾ, ਉਹਨੇ ਬਹੁਤ ਮਾਣ ਬਖਸ਼ਿਆ, ਆਂਦਾ ਵੀ ਚਾਚਾ ਜੀ ਮੇਰੀ ਵੀ ਪ੍ਰਮੋਸ਼ਨ ਕਰੋ ਪੇਜ ਦੀ। ਮੈਂ ਆਪਦੇ ਵੀਰਾਂ ਨੂੰ ਸਾਰਿਆਂ ਨੂੰ ਇਹੋ ਗੱਲ ਹੀ ਆਨਾ ਵੀ ਯਾਰ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਸਬਸਕ੍ਰਾਈਬ ਵੀ ਕਰੋ ਉਹਦੇ ਚੈਨਲ ਨੂੰ, ਇੰਨੇ ਨਾਲ ਉਹਦਾ ਮਾਣ ਵੱਧ ਜਾਂਦਾ। ਤੇ ਆਪਣਾ ਕੀ ਜਾਣਾ, ਉੱਥੇ ਬਟਨ ਹੀ ਨੱਪਣਾ ਵਾ। ਮੇਰੇ ਵੀਰ ਵੱਧ ਤੋਂ ਵੱਧ ਉਹਨੂੰ ਵੀ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਉਹਨੂੰ ਵੀ ਮਾਣ ਬਖਸ਼ੀਏ, ਉਹਦਾ ਵੀ ਉਤਸ਼ਾਹ ਬਣੇ, ਕੋਈ ਚੰਗੀ ਚੀਜ਼ ਦਿਖਾਊ ਆਪਾਂ ਨੂੰ। ਹੁਣ ਅਸੀਂ ਜਿਹੜੇ ਕੱਲ੍ਹ ਬੂਟੇ ਲਾਏ ਸੀ ਉਹਨਾਂ ਨੂੰ ਪਾਣੀ ਪਾਉਣ ਲੱਗੇ ਆ। ਸਾਰਿਆਂ ਨੂੰ ਪਾ ਦਿਓ, ਉੱਧਰ ਲਿਆਂ ਨੂੰ ਵੀ। ਇਹ ਤੁਹਾਡੇ ਨਾਲ ਆਪਾਂ ਜਿਹੜੀ ਦਵਾਈ ਨਾਲ ਵੀਡੀਓ ਦੇ ਚੱਲਣ ਡਈ ਆ, ਰਾਈਸ ਸਟਾਰ ਬਾਇਰ ਕੰਪਨੀ ਦੀ ਦਵਾਈ ਆ, ਜਿਹੜੀ ਆਪਾਂ ਘਾਹ ਮਾਰਨ ਲਈ ਕੀਤੀ ਸੀ। ਇਹਨੇ ਵੀਰ ਜੀ ਘਾਹ ਦੀ ਰੋਕਥਾਮ ਤੇ ਆ ਕੀਤੀ ਬਹੁਤ ਵੀ ਹੌਲੀ ਹੌਲੀ ਅਸਰ ਕਰੂਗੀ। ਕਈ ਵਾਰੇ ਵੀਰ ਪੁੱਛਦੇ ਸੀ ਵੀ ਜਲਦੀ ਜਲਦੀ ਇਹਦਾ ਰਿਜ਼ਲਟ ਪਾਓ। ਇਹਦਾ ਰਿਜ਼ਲਟ ਆ ਜਿਹੜਾ ਹੌਲੀ ਹੌਲੀ ਸ਼ਾਇਦ ਕੰਮ ਕਰੂਗਾ। ਅੱਜ ਮੈਨੂੰ ਛੇ ਦਿਨ ਹੋ ਗਏ ਆ ਤੇ ਖੱਟਾ ਤੇ ਆ ਹੋ ਗਿਆ ਘਾਹ ਸਾਰਾ। ਤੇ ਬਾਕੀ ਇਹਦਾ ਰਿਜ਼ਲਟ ਆ ਜਿਹੜਾ ਜ਼ਿਆਦਾ ਜਿਹੜਾ ਵਾ ਉਹ ਥੋੜ੍ਹਾ ਜਿਹਾ ਟਾਈਮ ਲੱਗੂਗਾ, ਫੇਰ ਪੂਰਾ ਪ੍ਰੋਪਰ ਪਾਵਾਂਗੇ। ਇਹ ਛੋਟੀ ਜਿਹੀ ਵੀਡੀਓ ਤੁਹਾਨੂੰ ਤਾਂ ਪਾਈ ਆ ਵੀ ਕਈ ਵੀਰ ਕਰਨ ਨੂੰ ਫਿਰਦੇ ਆ। ਇਹਦਾ ਰਿਜ਼ਲਟ ਹੈਗਾ ਹੈ ਪਰ ਹੌਲੀ ਹੌਲੀ ਆ, ਬਹੁਤ ਟਾਈਮ ਲਾਉਂਦੀ ਆ। ਬਾਕੀ ਜਿੱਦਾਂ ਵੀ ਹੋਇਆ ਤੁਹਾਡੇ ਨਾਲ ਮੈਂ ਨਵੀਂ ਵੀਡੀਓ ਬਣਾ ਕੇ ਇਕੱਲੇ ਦੀ ਸ਼ੇਅਰ ਕਰੂੰਗਾ ਜੀ। ਆ ਜਿਹੜੀ ਆਪਣੀ ਸੰਘਾੜਿਆਂ ਦੀ ਖੇਤੀ ਆ, ਇਹ ਵੀ ਕਾਫੀ ਗਰੋਥ ਕਰਨ ਡਈ ਆ। ਇਹ ਜਿਹੜਾ ਆਪਾਂ ਪੁੱਟ ਕੇ ਮਿੱਟੀ ਪੈਲੀ ਉੱਚੀ ਕੀਤੀ ਤੇ ਜਿਹੜੇ ਢੰਨਾ ਸੀ ਉਹਨਾਂ ਦੇ ਵਿੱਚ ਸੰਘਾੜੇ ਪਵਾ ਤੇ ਵਧੀਆ ਗਰੋਥ ਕਰਨ ਡਿਆ। ਅੱਜ ਸਪਰੇਅ ਕਰਾਈ ਆ। ਆਪਣੇ ਬਾਹਰ ਵਾਲੇ ਫਾਰਮ ਦੇ ਕੋਠੇ ਤੇ ਚੜ੍ਹ ਕੇ ਦਰਸ਼ਨ ਕਰਾਉਣੇ ਆ। ਇੱਥੇ ਆਪਾਂ ਡੰਗਰ ਬੰਨੀ ਦੇ ਆ, ਜਦੋਂ ਜਿਹੜੇ ਝੋਟੀਆਂ ਝਾਟੀਆਂ ਲੈ ਆਈਦੀਆਂ ਪਿੰਡੋਂ, ਉਹ ਉਹਨਾਂ ਵਾਸਤੇ ਸ਼ੈੱਡ ਆ। ਆ ਝੋਨਾ ਆ, ਰੁੱਖ ਵੇਖੋ ਜਾਮਣੂ ਦੇ ਕਿੱਡੇ ਕਿੱਡੇ ਹੋਏ। ਆ ਆਪਣਾ ਦੂਸਰਾ ਚਬਾਰਾ ਬੰਨ ਦੇ ਅੰਦਰ ਅੰਦਰ ਸਾਰਾ ਆਪਣਾ ਹੀ ਫਾਰਮ ਆ। ਆ ਵੇਖੋ ਅਮਰੂਦ ਕਿੰਨੇ ਆ, ਜਾਮਣੂ। ਇਹ ਅੱਜ ਮੈਂ ਕੋਠੇ ਤੇ ਚੜਿਆ। ਆ ਦਵਾਈ ਵਾਲੀਆਂ ਪੀਪੀਆਂ ਸਾਰੀਆਂ ਇਕੱਠੀਆਂ ਕਰਕੇ ਰੱਖੀਆਂ, ਕੁਛ ਵਰਤ ਵਰਤ ਲਈਆਂ। ਆਹ ਆਪਣੇ ਨਿੰਮ ਦਾ ਰੁੱਖ ਬਹੁਤ ਵਧੀਆ।
ਆਹ ਸੰਘਾੜੇ ਲਾਏ ਆ। ਤੁਹਾਨੂੰ ਦਿਖਾਉਣਾ, ਬੰਦੇ ਸਪਰੇਅ ਕਰਨ ਡਏ ਆ ਮੋਟਰ ਤੇ। ਉਹ ਆਪਣਾ ਟਰੈਕਟਰ ਲੱਗਾ ਪੰਜ ਸੌ ਪਝੱਤਰ, ਪਾਣੀ ਕੱਢਣ ਵਾਸਤੇ ਲਾਇਆ ਜਿਹੜਾ। ਇਹ ਆਪਣਾ ਛੋਟਾ ਜਿਹਾ ਫਾਰਮ, ਜਿਹਨੂੰ ਆਪਾਂ ਸਵਰਗਾਂ ਦੀ ਪੁਰੀ ਵੀ ਆਹਨੇ ਆ। ਇਸੇ ਅੱਜ ਤੁਹਾਡੇ ਨਾਲ ਗੱਲ ਕਰਨ ਲੱਗੇ ਆ। ਅੱਜ ਆਪਣਾ ਜਿਹੜਾ YouTube channel ਆ, ਪਰ ਲਾਈਵ ਹੀ ਉਹ ਪੂਰੇ ਹੋ ਗਏ ਸੀ। ਅੱਜ ਆਪਣਾ ਵਾਚ ਟਾਈਮ ਵੀ ਪੂਰਾ ਹੋ ਗਿਆ, ਚੈਨਲ ਆਪਣਾ ਮੋਨੋਟਾਈਜ਼ ਹੋ ਗਿਆ ਵਾ। ਸਾਰੇ ਜੋ ਵੀ ਆਪਾਂ ਨੂੰ YouTube ਨੇ ਟਾਸਕ ਦਿੱਤੇ ਸੀ, ਉਹ ਆਪਾਂ ਪੂਰੇ ਕਰ ਲਏ ਆ। ਤੇ ਬਹੁਤ ਬਹੁਤ ਮੇਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਮੇਰੀ ਇਸ ਕੰਮ ਦੇ ਵਿੱਚ ਸਪੋਰਟ ਕੀਤੀ, ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਇਹ ਜਦੋਂ ਮੈਂ ਕੰਮ ਸ਼ੁਰੂ ਕਰਨ ਲੱਗਾ ਸੀ ਤੇ ਮੈਂ ਇੱਕ ਵੀਰ ਨੂੰ ਪੁੱਛਿਆ, ਮੈਂ ਕਿਹਾ ਵੀਰ ਜੀ, ਇਹ ਤੁਹਾਡੇ ਲਈ ਵੀ ਚੰਗੀ ਗੱਲ ਆ ਦੱਸਣ ਲੱਗਾ। ਤੇ ਮੈਂ ਕਿਹਾ ਵੀਰ ਜੀ, ਮੇਰਾ ਚੈਨ ਚੈਨਲ ਨੂੰ ਤੁਸੀਂ ਪ੍ਰਮੋਸ਼ਨ ਕਰ ਦਿਓ। ਉਹ ਵੀਰ ਨੇ ਆਖਿਆ ਵੀ ਪ੍ਰਮੋਸ਼ਨ ਦੀ ਲੋੜ ਨਹੀਂ ਹੁੰਦੀ, ਤੁਸੀਂ ਲੱਗੇ ਰਹੋ, ਗਿਵ ਅਪ ਨਾ ਕਰੋ। ਹਾਂ, ਮੈਂ ਇਹੋ ਗੱਲ ਅੱਜ ਤਾਂ ਆਪਦੇ ਚੈਨਲ ਲਈ ਸਾਰੇ ਵੀਰਾਂ ਨੂੰ, ਸਰੋਤਿਆਂ ਨੂੰ ਇਹੋ ਦੱਸਣਾ ਚਾਹੁੰਦਾ ਵੀ ਕੋਈ ਵੀ ਜ਼ਿੰਦਗੀ ਦੇ ਵਿੱਚ ਕੰਮ ਕਰਦੇ ਨਾ, ਉਹਨੂੰ ਕਦੀ ਵੀ ਵਿੱਚ ਨਾ ਛੱਡੋ, ਕਿਉਂਕਿ ਜਦੋਂ ਆਪਾਂ ਉਸ ਕੰਮ ਨੂੰ ਵਿੱਚ ਛੱਡ ਦਿੰਦੇ ਨਾ, ਉਹ ਫਿਰ ਆਟੋਮੈਟਿਕ ਹੀ ਤੁਸੀਂ ਜੋ ਦੋ ਸਾਲ ਦੀ ਮਿਹਨਤ ਜਾਂ ਇੱਕ ਸਾਲ ਦੀ ਮਿਹਨਤ ਆ, ਉਹ ਸਾਰੀ ਤੁਹਾਡੀ ਖਰਾਬ ਹੋ ਜਾਂਦੀ ਆ। ਇਸ ਕਰਕੇ ਤੁਸੀਂ ਜਦੋਂ ਵੀ ਕੋਈ ਕੰਮ ਕਰਨਾ ਜ਼ਿੰਦਗੀ ਦੇ ਵਿੱਚ, ਇਹ ਨਹੀਂ ਵੀ ਅੱਜ ਆਪਾਂ ਫੇਸਬੁੱਕ ਦੀ ਗੱਲ ਕਰਦੇ ਹਾਂ ਤੇ ਤਾਂ ਤੁਹਾਡੇ ਨਾਲ ਕੋਈ ਵੀ ਕੰਮ ਜ਼ਿੰਦਗੀ ਦੇ ਵਿੱਚ ਆਪਾਂ ਛੋਲਿਆਂ ਨੂੰ ਕਦੀ ਵੀ ਤੁਸੀਂ ਗਿਵ ਅਪ ਨਹੀਂ ਕਰਨਾ। ਕਿਉਂਕਿ ਮੈਂ ਆਪਦੀ ਜ਼ਿੰਦਗੀ ਤੋਂ ਬਹੁਤ ਕੁਝ ਸਿੱਖਿਆ। ਮੈਂ ਅੱਜ ਤੋਂ ਦੋ ਸਾਲ ਪਹਿਲਾਂ ਜਿਮ ਜੁਆਇਨ ਕੀਤਾ ਤੇ ਬਹੁਤ ਵਧੀਆ ਸਰੀਰ ਮੇਰਾ, ਪਚਾਨਵੇਂ ਕਿੱਲੋ ਵਜਨ ਸੀ ਤੇ ਸਰੀਰ ਜਿਹੜਾ ਸੀ ਅੱਸੀ ਪਚਾਸੀ ਕਿੱਲੋ ਵਜਨ ਤੇ ਲੈ ਗਿਆ। ਫਿਰ ਮੈਨੂੰ ਐਂ ਲੱਗਣ ਡਿਆ ਪਿਆ ਯਾਰ ਵੀ ਨਹੀਂ ਗੱਲ, ਤੇ ਮੈਂ ਉਸ ਚੀਜ਼ ਨੂੰ ਛੱਡ ਬੈਠਾ। ਹੁਣ ਮੈਂ ਪਛਤਾਉਣਾ ਵਾਂ। ਮੈਂ ਉਸੇ ਚੀਜ਼ ਨੂੰ ਪਛਤਾਉਣਾ ਕਰਕੇ ਉਹ ਮੇਰੀ ਇੱਕ ਜ਼ਿੰਦਗੀ ਦੀ ਸਿੱਖਿਆ ਵੀ ਬਣ ਗਈ ਵੀ ਕੋਈ ਵੀ ਕੰਮ ਆ ਜ਼ਿੰਦਗੀ ਦੇ ਵਿੱਚ ਜਿਹਨੂੰ ਇੱਕ ਵਾਰ ਤੁਸੀਂ ਮਿੱਥ ਲਿਆ ਨਾ, ਭਾਵੇਂ ਤੁਹਾਡਾ ਨੁਕਸਾਨ ਹੋ ਜੇ, ਭਾਵੇਂ ਤੁਹਾਡੇ ਕੁਛ ਵੀ ਹੋਵੇ, ਤੁਸੀਂ ਉਹਨੂੰ ਕਦੀ ਵੀ ਗਿਵ ਅਪ ਨਹੀਂ ਕਰਨਾ, ਲੱਗੇ ਰਹਿਣਾ। ਹੌਲੀ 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 ਉਹਦੇ ਵਿੱਚ ਆਪਣੇ ਆਪ ਤੁਹਾਨੂੰ ਗਰੋਥ ਮਹਿਸੂਸ ਹੋਣ ਡੈ ਪਊਗੀ।
ਤੇ ਗਰੋਥ ਨਾ ਮਹਿਸੂਸ ਹੋਊਗੀ ਤੁਹਾਨੂੰ, ਇਹ ਤੇ ਹੋਊਗਾ ਨਾ ਵੀ ਤੁਸੀਂ ਕੰਮ ਕਰਨ ਡਏ ਆ, ਮੁੜ ਕੇ ਪਛਤਾਵਾ ਨਹੀਂ ਹੁੰਦਾ। ਇਸ ਕਰਕੇ ਮੈਂ ਆਪਦੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਇੰਨਾ ਸਹਿਯੋਗ ਕੀਤਾ। ਆਪਣਾ ਜਿਹੜਾ YouTube ਤੇ ਚੈਨਲ ਆ, ਉਹ ਅੱਜ ਮੋਨੋਟਾਈਜ਼ ਹੋ ਗਿਆ। ਆਪਣੇ ਸਾਰੇ ਜਿੰਨੇ ਟਾਸਕ ਹੀ ਆਪਣੇ ਪੂਰੇ ਹੋ ਗਏ ਆ, ਉਹ ਤੁਹਾਡੀ ਕਿਰਪਾ ਦੇ ਸਦਕਾ ਹੀ ਸਾਰੇ ਵੀਰਾਂ ਦੇ, ਜਿਨ੍ਹਾਂ ਨੇ ਇੰਨਾ ਵੀਡੀਓ ਨੂੰ ਪ੍ਰੇਮ ਦਿੱਤਾ, ਵੇਖਿਆ ਤੇ ਉਹਦੇ ਤੇ ਕਮੈਂਟ ਕਰਦੇ ਰਹੇ, ਤਾਂ ਜੋ ਮੈਂ ਜਿਹੜੀਆਂ ਮੇਰੇ ਵਿੱਚ ਕਮੀਆਂ ਪੇਸ਼ੀਆਂ ਸੀ ਉਹ ਵੀ ਮੈਂ ਆਪਦੇ ਆਪ ਨੂੰ ਸੁਧਾਰਦਾ ਰਿਹਾ। ਇਸ ਕਰਕੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਚਲੋ ਬਹੁਤ ਮੈਂ ਕੋਸ਼ਿਸ਼ ਕਰਦਾ ਵੀ ਚੰਗੀਆਂ ਚੰਗੀਆਂ ਵੀਡੀਓ, ਚੰਗੀਆਂ ਚੰਗੀਆਂ ਜੋ ਖੇਤੀਬਾੜੀ ਨਾਲ ਰਿਲੇਟਡ ਤੁਹਾਨੂੰ ਜਿਹੜੇ ਆ ਕੰਮ ਉਹ ਦੱਸਦਾ ਰਵਾਂ, ਤੇ ਜੋ ਮੈਂ ਆਪਦੀ ਡੇਲੀ ਰੂਟੀਨ ਦੇ ਵਿੱਚ ਕਰਦਾ ਉਹ ਮੈਂ ਤੁਹਾਨੂੰ ਦੱਸਦਾ ਰਹਿੰਦਾ ਹਾਂ। ਚਲੋ ਹੌਲੀ ਹੌਲੀ ਆਪਾਂ ਕਈ ਫਾਰਮਾਂ ਤੇ ਵਿਜ਼ਿਟ ਵੀ ਕਰਾਂਗੇ ਜਿਨ੍ਹਾਂ ਬਾਰੇ ਤੁਹਾਨੂੰ ਦੱਸਾਂਗੇ, ਕਿਉਂਕਿ ਜਦੋਂ ਆਪਾਂ ਕਿਸੇ ਕੰਮ ਨੂੰ ਕਰਦੇ ਹਾਂ ਤੇ ਉਹਨੂੰ ਹੋਰ ਵਧੀਆ ਕਰਨ ਲਈ ਆਪਾਂ ਨੂੰ ਥੋੜ੍ਹਾ ਜਿਹਾ ਹੋਰ ਡੂੰਘਾਈ ਦੇ ਵਿੱਚ ਜਾਣਾ ਪੈਂਦਾ। ਇਸ ਕਰਕੇ ਹੌਲੀ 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 ਆਪੇ ਪਰਮਾਤਮਾ ਕਿਰਪਾ ਕਰੂਗਾ ਤੇ ਤੁਸੀਂ ਸਪੋਰਟ ਕਰਦੇ ਰਹੋ ਮੇਰੇ ਵੀਰ ਸਾਰੇ। ਅੱਜ ਇੱਕ ਵੀਰ ਮੇਰੇ ਨੇ ਚੇਚਾ ਮੈਨੂੰ ਸੱਦਿਆ, ਕਹਿੰਦਾ ਭਾਜੀ ਮੈਂ ਤੁਹਾਡੀਆਂ ਵੀਡੀਓ ਵੇਖਦਾ ਰਹਿੰਦਾ, ਉਹ ਆਪਣੇ ਪਿੰਡੋਂ ਹੀ ਆ, ਭਤੀਜਾ ਹੀ ਲੱਗਦਾ। ਤੇ ਸਾਰੇ ਮੇਰੇ ਵੀਰ ਉਹਦੇ ਪੇਜ ਨੂੰ ਵੀ ਗਰੋਥ ਕਰੋ ਤੇ ਪ੍ਰਮੋਟ ਕਰੋ, ਤਾਂ ਜੋ ਉਹਨੂੰ ਵੀ ਜੋ ਆ ਤੁਹਾਡੇ ਨਾਲ ਮਿਲਣ ਦਾ ਮੌਕਾ ਮਿਲੇ। ਮੈਂ ਵੀ ਇੰਨਾ ਸਾਰਾ ਸਾਰਾ ਇਲਾਕਾ, ਸਾਰੀ ਦੁਨੀਆ ਤਰੱਕੀ ਕਰੇ, ਇੱਕ ਦੂਜੇ ਤੋਂ ਨਾ ਲੱਤਾਂ ਖਿੱਚਿਆ ਕਰੋ, ਪ੍ਰੇਮ ਰੱਖਿਆ ਕਰੋ। ਆਪਾਂ ਤੇ ਸਾਰਿਆਂ ਨੂੰ ਇਹੋ ਆਹੁੰਦੇ ਹਾਂ, ਕੋਈ ਵੀ ਆ ਕੰਮ ਉਦੋਂ ਵੀ ਅੱਗੇ ਹਰ ਇੱਕ ਵੀਡੀਓ ਦੇ ਵਿੱਚ ਮੈਂ ਇਹੋ ਆਹੁੰਦਾ ਵੀ ਸਮੇਂ ਤੋਂ ਪਹਿਲਾਂ ਕੁਛ ਹੋ ਨਹੀਂ ਸਕਦਾ, ਲੇਖਾਂ ਵਿੱਚ ਲਿਖਿਆ ਕੋਈ ਖੋ ਨਹੀਂ ਸਕਦਾ, ਕਿਉਂਕਿ ਜੋ ਪਰਮਾਤਮਾ ਨੇ ਆਪਣੇ ਲੇਖਾਂ 'ਚ ਲਿਖਤਾ ਉਹਨੂੰ ਕੋਈ ਨਹੀਂ ਖੋ ਸਕਦਾ। ਉਹ ਐਟੋਮੈਟਿਕ ਹੀ ਆਪਾਂ ਨੂੰ ਉਹੋ ਜਿਹੇ ਜਰੀਏ ਮਿਲਦੇ ਰਹਿਣੇ ਆ ਜਿਹਦੇ ਨਾਲ ਆਪਣਾ ਜਿਹੜਾ ਵਾ ਆਪਾਂ ਨੂੰ ਲੱਗਣਾ ਮੈਂ ਕੀਤਾ। ਬਾਕੀ ਕੁਦਰਤ ਵੀ ਖੇਡਦੀ ਆ। ਜਦੋਂ ਆਪਣੇ ਮਨ ਦੇ ਵਿੱਚ ਚਾਅ ਹੋਵੇ ਨਾ ਕਿਸੇ ਵੀ ਕੰਮ ਨੂੰ ਕਰਨ ਦਾ, ਤੇ ਉਹ ਪਰਮਾਤਮਾ ਵੀ ਜਦੋਂ ਵੇਂਹਦਾ ਵੀ ਬਹੁਤ ਇਹਨੂੰ ਚਾਅ ਵਾ ਉਸ ਚੀਜ਼ ਦਾ, ਤੇ ਉਹ ਵੀ ਉਹਨੂੰ ਮਿਲਾਉਣ ਦੀ ਆਪਣੇ ਨਾਲ ਕੋਸ਼ਿਸ਼ ਕਰਦਾ ਰਹਿੰਦਾ। ਕਿਉਂਕਿ ਬਚਪਨ ਦੇ ਵਿੱਚ ਅਸੀਂ ਕਈ ਵਾਰ ਵੇਖਿਆ ਸੀ ਵੀ ਇੱਕ ਸਾਲ ਨਿੱਕੇ ਨਿੱਕੇ ਹੁੰਦੇ ਸਾਨੂੰ ਨਹੀਂ ਪਤਾ ਹੁੰਦਾ, ਤੇ ਸਾਨੂੰ ਸਾਡੇ ਮਾਂ ਪਿਓ ਨੇ ਆਖਿਆ ਵੀ ਤੁਸੀਂ ਜਿਹੜੀ ਆ ਦੋ ਪੈਲੀਆਂ ਦੇ ਸੌਦੇ ਹੁੰਦੇ ਸੀ, ਇੱਕ ਪਾਰ ਵਾਲੀ ਤੇ ਇੱਕ ਆਪਣੀ ਪਿੰਡ ਵਾਲੀ ਸਾਈਡ ਦੇ। ਉਹਨੀ ਬੱਚੇ ਹੁੰਦੇ ਸੀ, ਸਾਨੂੰ ਆਖਤਾ ਵੀ ਤੁਸੀਂ ਕਿਹੜੀ ਆਉਂਦੇ ਆ, ਸਾਨੂੰ ਪਤਾ ਨਹੀਂ। ਇਹਨੂੰ ਆਖਿਆ ਪਾਰ ਵਾਲੀ ਆਪਾਂ ਪੈਲੀ ਲੈਣੀ, ਤੇ ਸਾਨੂੰ ਆਂਦੇ ਗੁਰਦੁਆਰੇ ਜਾ ਕੇ ਇੱਕੋ ਮੰਗਿਆ ਕਰੋ ਵੀ ਬਾਬਾ ਸਾਨੂੰ ਪਾਰ ਵਾਲੀ ਪੈਲੀ ਦੇ ਦੇ। ਹਾਂ, ਮੈਨੂੰ ਸ਼ੱਕ ਆ ਵੀ ਪੂਰਾ ਇੱਕ ਮਹੀਨਾ ਇੱਕ ਮਹੀਨੇ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਰੱਬ ਨੇ ਸੁਣ ਲਈ ਸੀ ਤੇ ਚਲੋ ਪਾਰ ਵਾਲੀ ਪੈਲੀ ਮਿਲੀ। ਜਦੋਂ ਅਸੀਂ ਲਈ ਉਦੋਂ ਸਾਨੂੰ ਇੱਕ ਮਹੀਨਾ ਨਹੀਂ ਪਿਆ ਤੇ ਉਹ ਆਪਾਂ ਨੂੰ ਪਾਰ ਵਾਲੀ ਪੈਲੀ ਮਿਲ ਗਈ। ਇਹ ਕਹਾਣੀ ਸੁਣਾਉਣ ਦਾ ਮਤਲਬ ਇਹ ਆ ਵੀ ਇਹਦੇ 'ਚ ਇਹ ਨਹੀਂ ਮੈਂ ਤੁਹਾਨੂੰ ਆਖਣ ਡਿਆ ਵੀ ਉਹ ਪਾਰ ਵਾਲੀ ਪੈਲੀ ਜਾਂ ਕੁਛ ਵੀ, ਮੈਂ ਤੁਹਾਨੂੰ ਇਹ ਦੱਸਣ ਡਿਆ ਵੀ ਜੇ ਆਪਾਂ ਇੱਕ ਤੇ ਬਚਪਨ ਦੇ ਵਿੱਚ ਆਪਣੇ ਵਿੱਚ ਕਿਸੇ ਪ੍ਰਤੀ ਮੈਲ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਰੱਬ ਵੀ ਨੇੜੇ ਹੋ ਕੇ ਸੁਣਦਾ। ਹਾਂ, ਜੇ ਆਪਾਂ ਵੱਡੇ ਵੀ ਹੋ ਗਏ ਹਾਂ, ਜੇ ਆਪਣੇ ਮਨ ਦੇ ਵਿੱਚ ਕੋਈ ਮੈਲ ਨਹੀਂ ਆ, ਕਿਸੇ ਦੀਆਂ ਲੱਤਾਂ ਖਿੱਚਣ ਦਾ ਨਹੀਂ ਆਪਾਂ ਸੋਚਦੇ, ਹਰ ਇੱਕ ਦਾ ਭਲਾ ਕਰਦੇ ਹਾਂ, ਤੇ ਪਰਮਾਤਮਾ ਓਨਾ ਹੀ ਨੇੜੇ ਹੋ ਕੇ ਸੁਣਦਾ। ਇੱਕ ਵੀਰ ਨੇ ਮੈਨੂੰ ਕਮੈਂਟ ਕੀਤਾ, ਵੀਰ ਤੇਰੇ ਤੋਂ ਪੈਲੀ ਵਧੀਆ ਵਾ ਤੇ ਤੈਨੂੰ ਗੱਲਾਂ ਆਉਂਦੀਆਂ। ਵੀਰ ਜ਼ਰੂਰੀ ਨਹੀਂ ਹੁੰਦਾ। ਅੱਜ ਮੈਨੂੰ ਇੱਕ ਵੀਰ ਦਾ ਫੋਨ ਆਇਆ, ਉਹ ਆਂਦਾ ਮੇਰੇ ਤੋਂ ਦਸ ਕਿੱਲੇ ਪੈਲੀ ਆ ਤੇ ਬੜੀ ਮਾਲਕ ਦੀ ਕਿਰਪਾ ਵਾ, ਬਹੁਤ ਨਜ਼ਾਰੇ ਆ। ਫਿਰ ਉਹਨੂੰ ਮੈਂ ਆਖਿਆ, ਮੈਂ ਕਿਹਾ ਵੀਰ ਪੈਸੇ ਦੇ ਨਾਲ ਸੁੱਖ ਨਹੀਂ ਮਿਲਦਾ, ਸੁੱਖ ਮਿਲਦਾ ਵਾ ਜੇ ਬੰਦੇ ਦੇ ਅੰਦਰ ਸੁੱਖ ਸ਼ਾਂਤੀ ਹੋਵੇ, ਬੰਦੇ ਨੂੰ ਆਪਦੇ ਜੋ ਵੀ ਉਹਦੇ ਕੋਲ ਪਰਮਾਤਮਾ ਨੇ ਦਿੱਤਾ ਉਹਦਾ ਸਰਬ ਉਹਦਾ ਭਲਾ ਮੰਨਦਾ ਹੋਵੇ ਤੇ ਜਾਂ ਉਹਨੂੰ ਖੁਸ਼ੀ ਹੋਵੇ ਵੀ ਮੈਨੂੰ ਇਹ ਚੀਜ਼ ਦਿੱਤੀ ਰੱਬ ਨੇ, ਚਲੋ ਵਧੀਆ। ਕਿਉਂਕਿ ਹਮੇਸ਼ਾ ਜ਼ਿੰਦਗੀ ਦੇ ਵਿੱਚ ਜੇ ਆਪਾਂ ਉੱਤੇ ਵੇਖਾਂਗੇ ਨਾ ਤੇ ਉੱਤੇ ਤੇ ਫਿਰ ਅੰਤ ਨਹੀਂ ਹੈਗਾ। ਹਮੇਸ਼ਾ ਆਪਦੇ ਤੋਂ ਥੱਲੇ ਵੇਖੋ ਵੀ ਸਾਨੂੰ ਰੱਬ ਨੇ ਕਿੱਥੇ ਰੱਖਿਆ। ਚਲੋ ਜਿੰਨੇ ਕੁ ਅਸੀਂ ਸੱਚੇ ਹਾਂ ਸਾਨੂੰ ਰੱਬ ਨੇ ਉੱਥੇ ਰੱਖਿਆ, ਜਿੰਨਾ ਕੁ ਆਪਾਂ ਕਰਦੇ। ਹਮੇਸ਼ਾ ਕਦੀ ਵੀ ਕਿਸੇ ਦਾ ਮਾੜਾ ਨਾ ਸੋਚੋ, ਚੰਗਾ ਕਰੋ, ਆਪਣੇ ਆਪ ਹੌਲੀ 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 ਪੌੜੀਆਂ ਚੜ੍ਹਦੇ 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 ਆਪਾਂ ਚੜ੍ਹ ਜਾਂਗੇ। ਕਦੀ ਵੀ ਆਪਾਂ ਨੂੰ ਇਹ ਨਹੀਂ ਹੈਗਾ ਵੀ ਫਲ ਨਾ ਦਊਗਾ। ਜੇ ਮਾੜਾ ਕਰਾਂਗੇ ਤੇ ਮਾੜਾ ਫਲ ਮਿਲੂਗਾ, ਜੇ ਚੰਗਾ ਕਰਾਂਗੇ ਚੰਗਾ ਕਰਮ ਮਿਲੂਗਾ। ਇਸ ਕਰਕੇ ਮੇਰੇ ਵੀਰ ਸਾਰੇ ਜਾਣੇ ਖੁਸ਼ੀਆਂ ਬਖਸ਼ਿਆ ਕਰੋ, ਖੁਸ਼ੀਆਂ ਵੰਡਿਆ ਕਰੋ, ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੋ ਤੇ ਆਪਣੇ ਚੈਨਲ Sandhu Farm Ahli YouTube ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਫੇਸਬੁੱਕ ਤੇ ਰਣਜੋਤ ਸਿੰਘ ਸੰਧੂ ਤੇ ਇੰਸਟਾਗ੍ਰਾਮ ਤੇ ਰਣਜੋਤ ਸੰਧੂ ਬਾਹਠ, ਸਾਰੇ ਵੀਰ ਤਿੰਨਾਂ ਪੇਜਾਂ ਨੂੰ ਫੋਲੋ ਕਰੋ ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਤੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਜੇ ਕੋਈ ਗਲਤੀ ਕਰਦੇ ਆ ਤੇ ਅਸੀਂ ਖਿਮਾ ਦੇ ਜਾਚਕ, ਅਸੀਂ ਤੁਹਾਡੇ ਤੋਂ ਖਿਮਾ ਮੰਗਦੇ ਆ ਤੇ ਵਾਹਿਗੁਰੂ ਸਾਰਿਆਂ ਤੇ ਕਿਰਪਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।